ਲਓ ਵੀ ਮਿੱਤਰੋ, ਅੱਜ ਆਪਾਂ ਫੇਰ ਪਹੁੰਚੇ ਆਂ ਗਿੱਲ ਮੋਟਰਸ ਮੁੱਦਕੀ ਵਾਲੇ ਬਾਈ ਹੈਰੀ ਗਿੱਲ ਹੋਣਾ ਕੋਲੇ, ਤੇ ਬਾਈ ਹੋਣਾ ਕੋਲੇ ਅੱਜ ਆਈਆਂ ਦੋ Ciaz ਗੱਡੀਆਂ। ਦੋਨੇ ਗੱਡੀਆਂ ਬਹੁਤ ਸ਼ਾਨਦਾਰ ਹਨ, ਕੋਕਾ ਪੀਸ ਹੈ। ਤੇ ਸਭ ਤੋਂ ਵੱਡੀ ਗੱਲ ਜਿਹੜੀ ਉਹ ਤੁਹਾਨੂੰ ਮੈਂ ਇਹ ਦੱਸਣ ਲੱਗਾ ਵੀ ਪਹਿਲੀ ਗੱਡੀ ਹੈਗੀ ਹੈ ਪੰਦਰਾਂ ਮਾਡਲ ਤੇ ਦੂਜੀ ਹੈਗੀ ਸਤਾਰਾਂ ਮਾਡਲ। ਪੰਦਰਾਂ ਮਾਡਲ ਗੱਡੀ ਤੇ ਤੁਹਾਨੂੰ ਨਾਲ ਮਿਲੂਗਾ ਪੱਚੀ ਹਜ਼ਾਰ ਰੁਪਈਆ ਤੇ ਸਤਾਰਾਂ ਮਾਡਲ ਤੇ ਤੁਹਾਨੂੰ ਨਾਲ ਮਿਲੂਗਾ ਪੰਜਾਹ ਹਜ਼ਾਰ ਰੁਪਈਆ। ਮਤਲਬ ਤੁਸੀਂ ਪੈਸੇ ਜੇਬ 'ਚ ਪਾ ਕੇ ਨਹੀਂ ਆਉਣਾਗਾ ਗੱਡੀ ਲੈਣ ਜਦੋਂ ਆਉਣਾ, ਗੱਡੀ ਦੇ ਕੇ ਤੇ ਤੁਹਾਡੀ ਜੇਬ 'ਚ ਪੈਸੇ ਪਾ ਕੇ ਭੇਜਣਗੇ ਬਾਈ ਹੋਣੀ। ਤੇ ਇਹ ਪੈਸੇ ਤੁਹਾਨੂੰ ਕਿਵੇਂ ਮਿਲਣਗੇ ਉਹ ਦੱਸਣਗੇ ਬਾਈ ਹੈਰੀ ਗਿੱਲ ਹੋਣੀ। ਨੰਬਰ ਸਕਰੀਨ ਤੇ ਚੱਲਦਾ, ਤੇ ਆਜੋ ਆਪਾਂ ਕਰਦੇ ਹਾਂ ਬਾਈ ਹੈਰੀ ਹੋਣਾ ਨਾਲ ਗੱਲਬਾਤ ਤੇ ਜੁੜਦੇ ਹਾਂ।
ਲਓ ਵੀ ਆਪਾਂ ਕਰਦੇ ਹਾਂ ਬਾਈ ਹੈਰੀ ਗਿੱਲ ਨਾਲ ਗੱਲਬਾਤ ਤੇ ਲੈਂਦੇ ਹਾਂ ਗੱਡੀਆਂ ਦੀ ਡਿਟੇਲ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਤੇ ਪਹਿਲੀ ਆਪਣੇ ਕੋਲੇ ਗੱਡੀ ਬਾਈ ਜੀ ਕਿਹੜੀ ਹੈ? Ciaz।
ਇਹ Ciaz ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ V D I।
ਠੀਕ ਹੈ ਜੀ, ਇੰਜਨ ਗੇਅਰ ਨੂੰ ਗੱਡੀ?
ਇੰਜਨ ਗੇਅਰ ਦੀ ਬਿਲਕੁਲ ਨਿਊ ਆ ਜੀ।
ਠੀਕ ਹੈ, ਗੱਡੀ ਓਰੀਜਨਲ ਸਾਰੀ ਕੇ?
ਇੱਕ ਦੋ ਪੀਸ ਟੱਚਿੰਗ ਹੈਗੇ ਆ ਜੀ।
ਠੀਕ ਹੈ, ਬਾਕੀ bumper to bumper okay ਹੈ।
ਮੇਜਰ ਐਕਸੀਡੈਂਟ ਕੋਈ ਨਹੀਂ ਗੀ ਜੀ।
ਠੀਕ ਹੈ,
ਕੋਈ ਪੀਸ ਚੇਂਜ ਨਹੀਂਗਾ, ਕੋਈ ਸ਼ੀਸ਼ਾ ਚੇਂਜ ਨਹੀਂਗਾ।
ਠੀਕ ਹੈ ਜੀ।
ਹਾਂਜੀ।
ਦੋਸਤੋ, ਗੱਡੀ ਬਿਲਕੁਲ ਸ਼ਾਨਦਾਰ ਆ, ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਐਨ ਓਕੇ ਕੰਡੀਸ਼ਨ ਦੇ ਵਿੱਚ ਹੈ, ਕਿਸੇ ਕਿਸਮ ਦੀ ਇਸ ਵਕਤ ਕੋਈ ਕੰਪਲੇਂਟ ਨਹੀਂ। ਅਲਾਏ ਵੀਲ ਬਹੁਤ ਸ਼ਾਨਦਾਰ ਲੱਗੇ ਹੋਏ ਆ। ਅੰਦਰੋਂ ਤੁਹਾਨੂੰ ਆਪਾਂ ਗੱਡੀ ਚੈੱਕ ਕਰਵਾ ਦਿੰਦੇ ਆ। ਸੀਟ ਕਵਰ ਵਗੈਰਾ ਬਿਲਕੁਲ ਓਕੇ ਹੈ, ਬੰਪਰ ਵਗੈਰਾ ਬਿਲਕੁਲ ਸ਼ਾਨਦਾਰ ਹੈ, ਕਿਸੇ ਕਿਸਮ ਦੀ ਕਿਤੋਂ ਕੋਈ ਸਕ੍ਰੈਚ ਡੈਮੇਜ ਨਹੀਂ ਗਾ। ਸਾਊਂਡ ਸਿਸਟਮ ਐਂਡਰੋਇਡ ਨਾਲ ਦਾ ਲੱਗਾ ਹੋਇਆ ਵਿੱਚ, ਗੱਡੀ ਬਿਲਕੁਲ ਐਨ ਓਕੇ ਹੈ। ਠੀਕ ਹੈ ਜੀ, ਚੈੱਕ ਕਰ ਲਓ ਤੁਸੀਂ, ਮੈਟਿੰਗ ਵਗੈਰਾ ਗੱਡੀ ਦੀ ਹੋਈ ਵੀ ਹੈ, ਥੱਲੇ ਲੈਦਰ ਦੀ ਮੈਟਿੰਗ ਹੋਈ ਵੀ ਹੈ, ਸੀਟ ਕਵਰ ਬਿਲਕੁਲ ਓਕੇ ਹੈ। ਰੂਫ ਵਗੈਰਾ ਚੈੱਕ ਕਰ ਲਓ, ਕਿਸੇ ਪਾਸੇ ਖੁੰਝ ਨਹੀਂ ਗੱਡੀ। ਹੈਰੀ ਗਿੱਲ, ਕਿਹੜਾ ਮਾਡਲ ਸੀ ਬਈ ਇਹ? ਪੰਦਰਾਂ ਪੰਦਰਾਂ, ਦੋ ਹਜ਼ਾਰ ਪੰਦਰਾਂ ਮਾਡਲ ਬਾਈ ਜੀ, V D I।
ਪੰਦਰਾਂ ਜੀ, ਪੰਦਰਾਂ V D I।
ਬਾਹਰੋਂ ਗੱਡੀ ਦੇਖ ਲਓ, ਆਪਾਂ ਤੁਹਾਨੂੰ ਗੋਲੇ ਵਗੈਰਾ ਚੈੱਕ ਕਰਵਾ ਦਿੰਦੇ ਹਾਂ, ਬਿਲਕੁਲ ਥੱਲਿਓਂ ਬਿਲਕੁਲ ਸ਼ਾਨਦਾਰ ਪਏ ਹੈ ਜੀ ਉਸੇ ਤਰ੍ਹਾਂ। ਠੀਕ ਹੈ ਜੀ, ਗੱਡੀ ਤੁਹਾਨੂੰ ਬੈਕ ਤੋਂ ਚੈੱਕ ਕਰਵਾ ਦਿੰਦੇ ਹਾਂ। ਐਨ ਕੋਕਾ ਪੀਸ ਹੈ ਬਾਈ ਜੀ, ਕਬੂਤਰੀ ਵਰਗੀ ਗੱਡੀ ਹੈ, ਕਿਸੇ ਕਿਸਮ ਦੀ ਕੋਈ ਵੀ ਪ੍ਰੋਬਲਮ ਨਹੀਂ, ਮੇਜਰ ਐਕਸੀਡੈਂਟ ਦੀ ਬਾਈ ਹੁਣਾਂ ਦੀ ਗਾਰੰਟੀ ਹੈ। ਬਾਕੀ ਮਾਡਲ ਦੇ ਹਿਸਾਬ ਨਾਲ ਇੱਕ ਦੋ ਪੀਸ ਜਿਹੜੇ ਆ ਉਹ ਟੱਚਿੰਗ ਵਗੈਰਾ ਹਲਕੀ ਫੁਲਕੀ ਹੋ ਜਾਂਦੀ ਹੈ, ਕੋਈ ਵੱਡੀ ਗੱਲ ਨਹੀਂ। ਤੇ ਕੰਡਕਟਰ ਸਾਈਡ ਤੋਂ ਤੁਹਾਨੂੰ ਆਪਾਂ ਚੈੱਕ ਕਰਵਾ ਦਿੰਦੇ ਆ। ਡੈਸ਼ਬੋਰਡ ਵਗੈਰਾ ਬਿਲਕੁਲ ਬਾਈ ਜੀ ਐਨ ਓਕੇ ਪਿਆ। ਠੀਕ ਹੈ ਜੀ, ਵਿੰਡੋਜ਼ ਵਗੈਰਾ ਚੈੱਕ ਕਰ ਲਓ ਬਾਈ, ਸੀਲਾਂ ਵਗੈਰਾ ਥੱਲਿਓਂ ਬਿਲਕੁਲ ਐਨ ਓਕੇ ਪਈ ਹੈ, ਸੀਲਾਂ ਦੇਖ ਲਓ, ਵਿੰਡੋਜ਼ ਦੀਆਂ ਬਿਲਕੁਲ ਓਕੇ ਹੈ। ਆਪਾਂ ਤੁਹਾਨੂੰ ਮਰਾਉਂਦੇ ਇੰਜਣ ਤੇ ਨਿਗਾਹ, ਕਿਰਾਂ ਫਰੰਟ ਤੋਂ ਗੱਡੀ ਮਾੜੀ ਦੇਖ ਲਓ, ਉਸ ਤੋਂ ਬਾਅਦ ਆਪਾਂ ਤੁਹਾਨੂੰ ਇੰਜਣ ਚੈੱਕ ਕਰਵਾਉਂਦੇ ਹਾਂ ਗੱਡੀ ਦਾ। ਹੈਰੀ ਬਾਈ, ਚੱਕ ਬੋਨਟ।
ਲਓ ਜੀ, ਇੰਜਨ ਚੈੱਕ ਕਰ ਲਓ ਬਾਈ ਜੀ। ਪੇਰਾਂ ਕੇਰਾਂ ਤੁਹਾਨੂੰ ਬੰਪਰ ਦੀਆਂ ਆਪਾਂ ਸੀਲਾਂ ਬੋਨਟ ਦੀਆਂ ਚੈੱਕ ਕਰਵਾ ਦਿੰਦੇ ਆ। ਐਨ ਓਕੇ ਕੰਡੀਸ਼ਨ ਦੇ ਵਿੱਚ ਹੈ ਸਾਰੀਆਂ ਸੀਲਾਂ ਤੇ ਇੰਜਨ ਵੀ ਗੱਡੀ ਦਾ ਬਿਲਕੁਲ ਐਨ ਸ਼ਾਨਦਾਰ ਕੰਡੀਸ਼ਨ ਦੇ ਵਿੱਚ ਪਿਆ ਬਾਈ ਜੀ। ਕਿਤੇ ਕੋਈ ਲੀਕੇਜ, ਕੋਈ ਡੈਮੇਜ ਨਹੀਂ, ਕਿਤੋਂ ਕੋਈ ਸੀਲ ਬ੍ਰੇਕ ਨਹੀਂ, ਕਿਤੋਂ ਤੁਹਾਨੂੰ ਨਹੀਂ ਲੱਗਣਾ ਕਿ ਮੁਗਲੈਲ ਗੱਡੀ ਕੱਢਦੀ ਹੈ। ਗੋਡੇ ਵਗੈਰਾ ਚੈੱਕ ਕਰ ਲਓ, ਬਿਲਕੁਲ ਓਰੀਜਨਲ ਬਣੇ ਆ ਬਾਈ ਜੀ ਨਾਲ ਦੇ। ਬੈਟਰੀ ਚੰਗੀ ਹਾਲਤ ਦੇ ਵਿੱਚ ਪਈ ਹੈ। ਇਸ ਟਾਈਮ ਕੁੱਲ ਮਿਲਾ ਕੇ ਗੱਡੀ ਐਨ ਓਕੇ ਹੈ, ਕੋਕਾ ਪੀਸ ਹੈ। ਤੇ ਨੰਬਰ ਬਾਈ ਹੁਣਾਂ ਦਾ ਚੱਲਦਾ ਸਕਰੀਨ ਤੇ, ਹੈਰੀ ਗਿੱਲ ਹੁਣਾਂ ਦਾ। ਜੇ ਕਿਸੇ ਵੀਰ ਨੂੰ ਇਹ ਗੱਡੀ ਜੱਚਦੀ ਹੈ ਤਾਂ ਬਾਈ ਹੁਣਾਂ ਦਾ ਕਰ ਲਿਓ ਗੱਲਬਾਤ। ਇੱਕ Ciaz ਬਾਈ ਜੀ ਹੁਣਾਂ ਕੋਲੇ ਹੋਰ ਹੈ, ਅੱਜ ਦੋ Ciaz ਬਾਈ ਹੁਣਾਂ ਕੋਲੇ ਆਈਆਂ ਸੀ। ਇਸ ਤੋਂ ਬਾਅਦ ਆਪਾਂ ਉਹਦੀ ਲੈਂਦੇ ਆ ਡਿਟੇਲ। ਕਰ ਦਿਓ ਬਾਈ ਜੀ ਬੰਪਰ ਬੋਨਟ ਆਫ। ਹਾਂਜੀ ਗਿੱਲ ਸਾਹਿਬ, ਦੂਸਰੀ Ciaz ਦੀ ਡਿਟੇਲ ਕੀ ਹੈ ਜੀ?
ਇਹ ਹੈਗੀ ਹੈ ਦੋ ਹਜ਼ਾਰ ਸਤਾਰਾਂ ਮਾਡਲ V D I hybrid.
ਜੀ, ਠੀਕ ਹੈ ਜੀ।
ਹਾਂਜੀ, ਇੰਜਨ ਗੇਅਰ ਦੀ ਬ੍ਰਾਂਡ ਨਿਊ ਹੈ ਜੀ।
ਇੰਜਨ ਗੇਅਰ ਨੂੰ ਗੱਡੀ ਬਾਈ ਜੀ ਇਹ? ਠੀਕ ਹੈ ਜੀ। ਕੋਈ ਪੀਸ ਇਹਦਾ ਪੇਂਟ ਵਗੈਰਾ ਜਾਂ ਕੋਈ?
ਨਾ ਜੀ, ਸਾਰੀ ਰੀਨ ਨਾਲ ਹੈ ਜੀ, ਬੰਪਰ ਟੂ ਬੰਪਰ ਜੀ।
ਬੰਪਰ ਟੂ ਬੰਪਰ ਗੱਡੀ ਬਾਈ ਜੀ ਰੀਜਨਲ ਹੈ। ਤੇ ਇਹ ਸਤਾਰਾਂ ਮਾਡਲ ਸੀ ਨਾ?
ਸਤਾਰਾਂ ਜੀ, ਸਤਾਰਾਂ।
ਠੀਕ ਹੈ ਜੀ। ਤੇ ਕੀ ਇਹਦਾ ਉਹਦਾ ਕੀ ਪ੍ਰਾਈਸ ਰੱਖਿਆ ਪਹਿਲਾਂ ਪੰਦਰਾਂ ਮਾਡਲ ਦਾ?
ਉਹਦਾ ਜੀ ਸਵਾ ਚਾਰ ਲੱਖ ਰੁਪਇਆ ਐਨ ਓ ਸੀ ਨਾਲ ਜੀ।
ਐਨਓਸੀ ਨਾਲ? ਐਨਓਸੀ ਨਾਲ ਸਵਾ ਚਾਰ ਲੱਖ ਰੁਪਈਆ ਬਾਈ ਜੀ। ਤੇ ਇਹਦਾ ਕੀ ਰੱਖਿਆ ਬਾਈ ਜੀ?
ਇਹਦਾ ਸਾਢੇ ਚਾਰ ਲੱਖ ਰੁਪਏ।
ਇਹਦਾ ਸਾਢੇ ਚਾਰ ਲੱਖ ਰੁਪਈਆ ਦੋਨਾਂ ਗੱਡੀਆਂ ਦਾ ਐਨਓਸੀ ਨਾਲ ਰੇਟ ਆ ਬਾਈ ਜੀ। ਗੱਡੀਆਂ ਬੰਪਰ ਟੂ ਬੰਪਰ ਬਾਈ ਜੀ ਕਹਿੰਦੇ ਓਰੀਜਨਲ ਹੈ, ਹਲਕੀ ਫੁਲਕੀ ਟੱਚਿੰਗ ਗੱਡੀਆਂ ਦੀ ਹੋ ਸਕਦੀ ਹੈ। ਤੇ ਆਪਾਂ ਤੁਹਾਨੂੰ ਆਹ ਵਾਲੀ ਗੱਡੀ ਵੀ ਕਰਵਾ ਦਿੰਦੇ ਆ ਚੈੱਕ। ਇੰਜਨ ਗੇਅਰ ਬਾਈ ਜੀ ਹੁਣ ਕਹਿੰਦੇ ਵੀ ਸਾਡੀ ਗਾਰੰਟੀ ਹੈ, ਐਨ ਓਕੇ ਹੈ। ਤੇ ਪੇਂਟ ਵਗੈਰਾ ਤੁਹਾਨੂੰ ਦੱਸ ਹੀ ਦਿੱਤਾ ਵੀ ਇੱਕ ਅੱਧਾ ਪੀਸ ਹੋ ਸਕਦਾ, ਬਾਕੀ ਸਾਰੀ ਗੱਡੀ ਓਰੀਜਨਲ ਪਈ ਹੈ ਬਿਲਕੁਲ। ਬੰਪਰ ਅੱਗੋਂ ਡੈਸ਼ਬੋਰਡ ਵਗੈਰਾ ਬਿਲਕੁਲ ਬਾਈ ਜੀ ਐਨ ਓਕੇ ਹੈ। ਸਾਊਂਡ ਸਿਸਟਮ ਇਹਦੇ ਚ ਕੰਪਨੀ ਦਾ ਨਾਲ ਦਾ ਲੱਗਾ ਹੋਇਆ, ਦੂਸਰੀ ਦੇ ਵਿੱਚ ਐਕਸਟਰਾ ਲੱਗਿਆ ਸੀ ਐਂਡਰੋਇਡ। ਸੀਟ ਕਵਰ ਬਿਲਕੁਲ ਐਨ ਓਕੇ ਕੰਡੀਸ਼ਨ ਦੇ ਵਿੱਚ, ਚੈੱਕ ਕਰ ਲਓ। ਰੂਫ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਕਿਤੇ ਕੋਈ ਡੈਮੇਜ ਨਹੀਂਗਾ, ਕਿਤੇ ਕੋਈ ਸਕ੍ਰੈਚ ਨਹੀਂ। ਡੈਸ਼ਬੋਰਡ ਬਿਲਕੁਲ ਐਨ ਓਕੇ ਕੰਡੀਸ਼ਨ ਦੇ ਵਿੱਚ ਪਿਆ ਬਾਈ ਜੀ। ਠੀਕ ਹੈ, ਇਹਦੀ ਵੀ ਮੈਟਿੰਗ ਥੱਲਿਓਂ ਹੋਈ ਵੀ ਹੈ। ਇੰਟੀਰੀਅਰ ਵਾਈਜ਼ ਗੱਡੀ ਬਾਈ ਜੀ ਐਨ ਓਕੇ ਹੈ, ਕੋਕਾ ਪੀਸ ਹੈ। ਤੁਸੀਂ ਵਿੰਡੋਜ਼ ਵਗੈਰਾ ਚੈੱਕ ਕਰ ਲਓ, ਆਪਾਂ ਤੁਹਾਨੂੰ ਹਿੰਜ ਵਗੈਰਾ ਵੀ ਦਿਖਾ ਦਿੰਦੇ ਆ। ਬਿਲਕੁਲ ਐਨ ਅਨਟੱਚ ਹੈ ਬਾਈ ਜੀ, ਕਿਤੇ ਕੋਈ ਜੰਗਾਲ, ਕਿਤੇ ਕੋਈ ਡੈਮੇਜ, ਕਿਤੇ ਕੋਈ ਸਕ੍ਰੈਚ ਨਹੀਂ ਹੈਗਾ। ਬੈਕ ਸੀਟ ਵੀ ਆਪਾਂ ਤੁਹਾਨੂੰ ਕਰਵਾ ਦਿੰਦੇ ਆ ਚੈੱਕ। ਗੱਡੀ ਐਨ ਸ਼ਾਨਦਾਰ ਹੈ ਬਾਈ ਜੀ, ਬੱਗੀ ਕਬੂਤਰੀ ਵਰਗੀ ਗੱਡੀ ਹੈ, ਬਿਲਕੁਲ ਐਨ ਓਕੇ। ਠੀਕ ਹੈ ਜੀ। ਬਾਕੀ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਬਾਈ ਹੁਣ ਨਾਲ ਕਰ ਲਓ ਗੱਲਬਾਤ ਤੇ ਆ ਕੇ ਆਪ ਗੱਡੀ ਚੈੱਕ ਕਰਕੇ, ਚਲਾ ਕੇ ਹਨਾ, ਕਾਗਜ਼ ਪੱਤਰ ਸਾਰੇ ਆਪਦਾ ਦੇਖ ਕੇ ਬਾਈ ਹੁਣ ਨਾਲ ਕਰ ਲਓ ਗੱਲਬਾਤ। ਇਹਦੇ ਕੱਪ ਵੀ ਲੱਗੇ ਹੋਏ ਆ, ਦੂਸਰੀ ਗੱਡੀ ਦੇ ਅਲਾਏ ਵੀ ਲੱਗੇ ਸੀਗੇ। ਟਾਇਰ ਮੰਨ ਕੇ ਚੱਲੋ ਇਹਦੇ ਸੱਠ ਪਰਸੈਂਟ ਤੋਂ ਸੱਠ ਪਰਸੈਂਟ ਦੇ ਲਗਭਗ ਹੈਗੇ ਆ। ਠੀਕ ਆ ਜੀ, ਚਾਰੇ ਟਾਇਰ ਬਿਲਕੁਲ ਸ਼ਾਨਦਾਰ ਕੰਡੀਸ਼ਨ ਦੇ ਵਿੱਚ। ਆਪਾਂ ਤੁਹਾਨੂੰ ਗੱਡੀ ਦੇ ਇੰਜਨ ਤੇ ਮਰਵਾ ਦਿੰਦੇ ਆ ਨਿਗਾਹ। ਅਗਲੇ ਟਾਇਰ ਵੀ ਚੈੱਕ ਕਰ ਲਓ ਬਾਈ ਜੀ, ਐਨ ਓਕੇ ਓਕੇ ਰਿਪੋਰਟਾਂ। ਬੋਨਟ ਚੱਕੋ ਬਾਈ ਜੀ, ਇੰਜਨ ਮਾੜਾ ਦਿਖਾਈਏ। ਫਰੰਟ ਤੋਂ ਗੱਡੀ ਦੇਖ ਲਓ ਬਾਈ ਜੀ, ਐਨ ਸ਼ਾਨਦਾਰ ਲੁੱਕ ਹੈ। ਦੋਨੋਂ ਗੱਡੀਆਂ ਹੀ ਕੋਕਾ ਪੀਸ ਆ ਬਾਈ ਜੀ, ਕਿਸੇ ਕਿਸਮ ਦੀ ਕੋਈ ਵੀ ਪ੍ਰੋਬਲਮ ਨਹੀਂ। ਬਾਕੀ ਮੇਜਰ ਐਕਸੀਡੈਂਟ ਦੀ ਬਾਈ ਉਹਨਾਂ ਦੀ ਗਾਰੰਟੀ ਹੁੰਦੀ ਹੈ।
ਇੰਜਨ ਬਾਈ ਜੀ ਬਿਲਕੁਲ ਸੀਲਡ ਹੈ ਗੱਡੀ ਦਾ। ਮੋਹਰਾਂ ਵਗੈਰਾ ਤੁਹਾਨੂੰ ਚੈੱਕ ਕਰਵਾ ਦਿੰਦੇ, ਬਿਲਕੁਲ ਉਸੇ ਤਰ੍ਹਾਂ ਕੰਪਨੀ ਦੀਆਂ ਜਿਸ ਤਰ੍ਹਾਂ ਲੱਗੀਆਂ ਉਦਾਂ ਹੀ ਆ, ਉਹ ਦੇਖ ਲਓ ਸਾਹਮਣੇ। ਠੀਕ ਹੈ ਜੀ, ਕਿਤੇ ਕੋਈ ਲੀਕੇਜ ਨਹੀਂ। ਗੋਡੇ ਵਗੈਰਾ ਚੈੱਕ ਕਰ ਲਓ, ਓਰੀਜਨਲ ਬਿਲਕੁਲ ਨਾਲ ਦੇ ਬਣੇ ਹੋਏ ਆ, ਕਿਤੇ ਕੋਈ ਅੰਦਰਲੇ ਪਾਸਿਓਂ ਟੱਚਿੰਗ ਨਹੀਂ ਗਈ, ਐਨ ਓਕੇ ਵੀ ਗੱਡੀ ਹੈ। ਬਿਲਕੁਲ ਸੀਲਡ ਇੰਜਨ ਹੈ ਬਿਲਕੁਲ ਬਾਈ ਜੀ, ਚਾਬੀ ਤੱਕ ਨਹੀਂ ਲੱਗੀ, ਬਿਲਕੁਲ ਸ਼ਾਨਦਾਰ ਕੰਡੀਸ਼ਨ ਦੇ ਵਿੱਚ ਹੈ, ਕਿਤੇ ਕੋਈ ਲੀਕੇਜ ਨਹੀਂ। ਫਿਲਹਾਲ ਇਸ ਵਕਤ ਵੀ ਤੁਹਾਨੂੰ ਕਿਤੋਂ ਕੋਈ ਮਗਲੈਲ ਕਰਦੀ ਜਾਂ ਕੋਈ ਇਸ ਤਰ੍ਹਾਂ ਦੀ ਗੱਡੀ ਦੇ ਵਿੱਚ ਪ੍ਰੋਬਲਮ ਨਹੀਂ ਨਜ਼ਰ ਆਉਣੀ। ਆਪਾਂ ਤੁਹਾਨੂੰ ਸੀਲਾਂ ਚੈੱਕ ਕਰਵਾ ਦਿੰਦੇ ਆ ਬੰਪਰ ਦੀਆਂ, ਆ ਬੋਨਟ ਦੀਆਂ, ਬਿਲਕੁਲ ਐਨ ਓਕੇ ਪਈਆਂ ਬਾਈ ਜੀ, ਚੈੱਕ ਕਰ ਲਓ।
ਉਹਨਾਂ ਦਾ ਸਟਿੱਕਰ ਵੀ
ਕੁੱਲ ਮਿਲਾ ਕੇ ਬੋਨਟ ਵਾਲੇ ਸਟਿੱਕਰ ਜਿਹੜੇ ਅਜੇ ਅਜੇ ਉਸੇ ਤਰ੍ਹਾਂ ਹੀ ਪਏ ਆ ਗੱਡੀ ਦੇ, ਜਿੱਦਾਂ ਏਜੰਸੀ ਦੇ ਵਿੱਚੋਂ ਨਿਕਲ ਆਈ ਹੈ। ਬਹੁਤ ਸੋਹਣੀ ਵੀ ਗੱਡੀ ਹੈ, ਬਹੁਤ ਸ਼ਾਨਦਾਰ ਕੰਡੀਸ਼ਨ ਦੇ ਵਿੱਚ ਹੈ। ਨੰਬਰ ਬਾਈ ਦਾ ਚੱਲ ਰਿਹਾ ਸਕਰੀਨ ਤੇ। ਦੋਨਾਂ ਗੱਡੀਆਂ ਦੇ ਵਿੱਚੋਂ ਜਿਹੜੀ ਗੱਡੀ ਤੁਹਾਨੂੰ ਜੱਚਦੀ ਹੈ, ਬਾਈ ਨਾਲ ਕਰ ਲਿਓ ਗੱਲਬਾਤ। ਐਨਓਸੀ ਨਾਲ ਇਹਦਾ ਰੇਟ ਬਾਈ ਹੁਣਾਂ ਨੇ ਰੱਖਿਆ ਸਾਢੇ ਚਾਰ ਲੱਖ ਰੁਪਈਆ, ਬਾਕੀ ਮੌਕੇ ਤੇ ਥੋੜਾ ਬਹੁਤਾ ਮਾਨਤਾਨ ਜਿੰਨਾ ਹੋ ਸਕਿਆ ਜ਼ਰੂਰ ਹੋ ਜਾਏਗਾ। ਤੇ ਐਸ Ciaz ਦਾ ਰੱਖਿਆ ਐਨਓਸੀ ਦੇ ਨਾਲ ਸਵਾ ਚਾਰ ਲੱਖ ਰੁਪਈਆ, ਇਹਦੇ 'ਚ ਵੀ ਐਨ ਮੌਕੇ ਤੇ ਆ ਕੇ ਜਿੰਨਾ ਕੁ ਹੋ ਸਕਿਆ ਬਾਈ ਹੁਣੇ ਤੁਹਾਡਾ ਮਾਨਤਾਨ ਜ਼ਰੂਰ ਕਰਨਗੇ। ਜੇ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਆਓਗੇ ਤਾਂ ਪੰਜ ਹਜ਼ਾਰ ਰੁਪਏ ਐਕਸਟਰਾ ਬਾਈ ਹੁਣੀ ਕਹਿੰਦੇ ਜਿਹੜਾ ਮਾਨਤਾਨ ਤੁਹਾਡਾ ਹੋਰ ਕਰ ਦਾਂਗੇ। ਇਹਦੇ ਵੀ ਟਾਇਰਾਂ ਦੀ ਕੰਡੀਸ਼ਨ ਮੰਨ ਕੇ ਚਲੋ ਪਚੱਤਰ ਪਰਸੈਂਟ ਅਜੇ ਹੈਗੇ ਆ। ਤਾਂ ਤੁਸੀਂ ਸਾਡੇ ਚੈਨਲ ਤੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਅਗਲੀ ਸ਼ਾਨਦਾਰ ਵੀਡੀਓ ਦੇ ਵਿੱਚ, ਤਦ ਤੱਕ ਲਈ ਜਿਉਂਦੇ ਵਸਦੇ ਰਹੋ, ਰੱਬ ਰਾਖਾ।